ਕਹਾਵਤ ਤਾਂ ਸੁਣੀ ਹੋਣੀ ਹੈ, ਤੇਜ਼ ਰਫ਼ਤਾਰੀ ਮੌਤ ਦੀ ਤਿਆਰੀ। ਇਸੇ ਤਰ੍ਹਾਂ ਦੀ ਘਟਨਾ ਹੋਈ ਹੈ ਜਦੋਂ ਤੇਜ਼ ਰਫ਼ਤਾਰ ਦਾ ਕਹਿਰ ਵੇਖਣ ਨੂੰ ਮਿਲਿਆ। ਤੇਜ਼ ਰਫ਼ਤਾਰ ਚਾਲਕ ਨੇ ਸਕੂਟਰੀ ਤੇ ਸਾਈਕਲ ਨੂੰ ਟੱਕਰ ਮਾਰ ਦਿੱਤੀ। ਇਸ ਦਰਮਿਆਨ ਇੱਕ ਵਿਅਕਤੀ ਦੀ ਮੌਤ ਹੋ ਗਈ। ਪੁਲਿਸ ਨੇ ਡਰਾਈਵਰ ਖਿਲਾਫ ਮਾਮਲਾ ਦਰਜ ਕਰ ਲਿਆ। ਦੱਸ ਦਈਏ ਕਿ ਥਾਰ ਚਾਲਕ ਦੀ ਲਾਪਰਵਾਹੀ ਦੇ ਨਾਲ ਇਹ ਵੱਡਾ ਐਕਸੀਡੈਂਟ ਹੋਇਆ। ਮਰਨ ਵਾਲੇ ਵਿਅਕਤੀ ਦੀ ਪਹਿਚਾਣ ਯੂਪੀ ਦੇ ਸ਼ਹਿਬਾਦ ਦੇ ਵਜੋਂ ਹੋਈ ਹੈ। ਹੋਰ ਕੀ ਕਹਿਣਾ ਪੁਲਿਸ ਅਧਿਕਾਰੀਆਂ ਦਾ, ਆਓ ਸੁਣਦੇ ਹਾਂ।
ਇਨਫੋਰਮੇਸ਼ਨ ਰਿਸੀਵ ਹੋਈ ਹੈ ਕਿ ਇੱਕ ਥਾਰ ਚਾਲਕ ਸੀਗਾ, ਇਹਦਾ ਨਾਮ ਸੀਗਾ ਮੁਕੁਲ ਖੱਤਰੀ। ਇਹ ਆਪਣੀ ਥਾਰ ਕੈਂਪ ਵਾਲੇ ਸਾਈਡ ਤੋਂ ਆ ਰਿਹਾ ਸੀਗਾ ਡਰਾਈਵ ਕਰਕੇ ਤੇ ਇਹਨੇ ਪਹਿਲਾਂ ਕਿਸੇ ਅ, ਗਾਂ ਦੇ ਵਿੱਚ ਹਿੱਟ ਕੀਤੀ ਹੈ। ਉਹ ਤੋਂ ਬਾਅਦ ਹਿੱਟ ਕਰਨ ਤੋਂ ਬਾਅਦ ਇਹਨੇ ਇੱਕ ਸਾਈਕਲ ਸਵਾਰ ਜਿਹੜਾ ਆਪਣਾ ਲੇਬਰਰ ਸੀਗਾ, ਉਹ ਜੌਬ ਕਰਕੇ ਆ ਰਿਹਾ ਸੀਗਾ, ਉਹਦੇ 'ਚ ਹਿੱਟ ਕੀਤੀ ਹੈ, ਜਿੱਥੇ ਮੌਕੇ ਤੇ ਗਾਂ ਦੀ ਤੇ ਉਹਦੀ ਸਾਈਕਲ ਚਾਲਕ ਦੀ ਮੌਕੇ ਤੇ ਡੈਥ ਹੋਈ ਹੈ। ਤੇ ਇੱਕ ਇਹ 'ਚ ਉਹ ਤੋਂ ਬਾਅਦ ਇੱਕ ਸਕੂਟੀ ਨੂੰ ਹਿੱਟ ਕੀਤੀ ਹੈ, ਸਕੂਟੀ ਵਾਲਾ ਇੰਜਰਡ ਹੈ, ਉਹ ਸੈਕਟਰ ਸੋਲਾਂ ਦੇ ਵਿੱਚ ਜੇਰੇ ਇਲਾਜ ਹੈਗਾ। ਤੇ ਇਹਦੇ 'ਚ ਜਿਹੜੀ ਦੀ ਡੈਥ ਹੋਈ ਹੈ, ਉਹਨਾਂ ਦਾ ਨਾਮ ਹੈਗਾ ਸ਼ਾਹਬਾਲ ਜੀ। ਇਹ ਰਹਿਣ ਵਾਲੇ ਸੀਗੇ ਬੇਸਿਕਲੀ ਪਿੱਛੋਂ ਬੈਕਗ੍ਰਾਉਂਡ ਯੂਪੀ ਦੇ ਰਹਿਣ ਵਾਲੇ ਸੀਗੇ, ਇੱਥੇ ਕੰਸਲ ਰੈਂਟ ਤੇ ਰਹਿੰਦੇ ਸੀਗੇ। ਇਹਨਾਂ ਦੀ ਉੱਥੇ ਡਾਕਟਰ ਨੇ ਬਰੌਡ ਡੈਡ ਡਿਕਲੇਅਰ ਕੀਤਾ ਹੈ। ਤੇ ਇਹਦੇ ਕੇ ਇਸ ਕੇਸ ਦੇ ਵਿੱਚ ਅਸੀਂ ਜਿਹੜਾ ਅਕਿਊਜ਼ਡ ਹੈਗਾ ਉਹਨੂੰ ਅਰੈਸਟ ਕਰ ਲਿਆ ਤੇ ਇਹ 'ਚ F I R relevant section ਦੇ ਤਹਿਤ ਦਾ ਰਜਿਸਟਰ ਥਾਣਾ ਨਵਾਂ ਦੇ ਵਿੱਚ ਕਰ ਲਈ ਹੈ। ਨਹੀਂ, ਇਹ ਇਕੱਲਾ ਹੀ ਸੀਗਾ ਰਾਤ, ਇਹ ਇਕੱਲਾ ਹੀ ਸੀਗਾ, ਆਪਣੀ ਗੱਡੀ ਦੇ ਵਿੱਚ ਅ, ਕੈਂਪ ਵਾਲਾ ਸਾਈਡ ਤੋਂ ਆ ਰਿਹਾ ਸੀਗਾ। ਇਹਦੇ ਬਾਰੇ ਅਸੀਂ ਹੁਣ ਡਾਕਟਰ ਤੋਂ ਸਾਰਾ ਇਹਦਾ ਮੈਡੀਕਲ ਜੋ ਹੈਗਾ ਰਿਕਾਰਡ ਉਹ ਹਾਸਲ ਕਰਦੇ ਹਾਂ ਮੈਡੀਕਲ ਕਰਾ ਕੇ।
ਕਹਾਵਤ ਤਾਂ ਸੁਣੀ ਹੋਣੀ ਹੈ, ਤੇਜ਼ ਰਫ਼ਤਾਰੀ ਮੌਤ ਦੀ ਤਿਆਰੀ। ਇਸੇ ਤਰ੍ਹਾਂ ਦੀ ਘਟਨਾ ਹੋਈ ਹੈ ਜਦੋਂ ਤੇਜ਼ ਰਫ਼ਤਾਰ ਦਾ ਕਹਿਰ ਵੇਖਣ ਨੂੰ ਮਿਲਿਆ। ਤੇਜ਼ ਰਫ਼ਤਾਰ ਚਾਲਕ ਨੇ ਸਕੂਟਰੀ ਤੇ ਸਾਈਕਲ ਨੂੰ ਟੱਕਰ ਮਾਰ ਦਿੱਤੀ। ਇਸ ਦਰਮਿਆਨ ਇੱਕ ਵਿਅਕਤੀ ਦੀ ਮੌਤ ਹੋ ਗਈ। ਪੁਲਿਸ ਨੇ ਡਰਾਈਵਰ ਖਿਲਾਫ ਮਾਮਲਾ ਦਰਜ ਕਰ ਲਿਆ। ਦੱਸ ਦਈਏ ਕਿ ਥਾਰ ਚਾਲਕ ਦੀ ਲਾਪਰਵਾਹੀ ਦੇ ਨਾਲ ਇਹ ਵੱਡਾ ਐਕਸੀਡੈਂਟ ਹੋਇਆ। ਮਰਨ ਵਾਲੇ ਵਿਅਕਤੀ ਦੀ ਪਹਿਚਾਣ ਯੂਪੀ ਦੇ ਸ਼ਹਿਬਾਦ ਦੇ ਵਜੋਂ ਹੋਈ ਹੈ। ਹੋਰ ਕੀ ਕਹਿਣਾ ਪੁਲਿਸ ਅਧਿਕਾਰੀਆਂ ਦਾ, ਆਓ ਸੁਣਦੇ ਹਾਂ।
ਇਨਫੋਰਮੇਸ਼ਨ ਰਿਸੀਵ ਹੋਈ ਹੈ ਕਿ ਇੱਕ ਥਾਰ ਚਾਲਕ ਸੀਗਾ, ਇਹਦਾ ਨਾਮ ਸੀਗਾ ਮੁਕੁਲ ਖੱਤਰੀ। ਇਹ ਆਪਣੀ ਥਾਰ ਕੈਂਪ ਵਾਲੇ ਸਾਈਡ ਤੋਂ ਆ ਰਿਹਾ ਸੀਗਾ ਡਰਾਈਵ ਕਰਕੇ ਤੇ ਇਹਨੇ ਪਹਿਲਾਂ ਕਿਸੇ ਅ, ਗਾਂ ਦੇ ਵਿੱਚ ਹਿੱਟ ਕੀਤੀ ਹੈ। ਉਹ ਤੋਂ ਬਾਅਦ ਹਿੱਟ ਕਰਨ ਤੋਂ ਬਾਅਦ ਇਹਨੇ ਇੱਕ ਸਾਈਕਲ ਸਵਾਰ ਜਿਹੜਾ ਆਪਣਾ ਲੇਬਰਰ ਸੀਗਾ, ਉਹ ਜੌਬ ਕਰਕੇ ਆ ਰਿਹਾ ਸੀਗਾ, ਉਹਦੇ 'ਚ ਹਿੱਟ ਕੀਤੀ ਹੈ, ਜਿੱਥੇ ਮੌਕੇ ਤੇ ਗਾਂ ਦੀ ਤੇ ਉਹਦੀ ਸਾਈਕਲ ਚਾਲਕ ਦੀ ਮੌਕੇ ਤੇ ਡੈਥ ਹੋਈ ਹੈ। ਤੇ ਇੱਕ ਇਹ 'ਚ ਉਹ ਤੋਂ ਬਾਅਦ ਇੱਕ ਸਕੂਟੀ ਨੂੰ ਹਿੱਟ ਕੀਤੀ ਹੈ, ਸਕੂਟੀ ਵਾਲਾ ਇੰਜਰਡ ਹੈ, ਉਹ ਸੈਕਟਰ ਸੋਲਾਂ ਦੇ ਵਿੱਚ ਜੇਰੇ ਇਲਾਜ ਹੈਗਾ। ਤੇ ਇਹਦੇ 'ਚ ਜਿਹੜੀ ਦੀ ਡੈਥ ਹੋਈ ਹੈ, ਉਹਨਾਂ ਦਾ ਨਾਮ ਹੈਗਾ ਸ਼ਾਹਬਾਲ ਜੀ। ਇਹ ਰਹਿਣ ਵਾਲੇ ਸੀਗੇ ਬੇਸਿਕਲੀ ਪਿੱਛੋਂ ਬੈਕਗ੍ਰਾਉਂਡ ਯੂਪੀ ਦੇ ਰਹਿਣ ਵਾਲੇ ਸੀਗੇ, ਇੱਥੇ ਕੰਸਲ ਰੈਂਟ ਤੇ ਰਹਿੰਦੇ ਸੀਗੇ। ਇਹਨਾਂ ਦੀ ਉੱਥੇ ਡਾਕਟਰ ਨੇ ਬਰੌਡ ਡੈਡ ਡਿਕਲੇਅਰ ਕੀਤਾ ਹੈ। ਤੇ ਇਹਦੇ ਕੇ ਇਸ ਕੇਸ ਦੇ ਵਿੱਚ ਅਸੀਂ ਜਿਹੜਾ ਅਕਿਊਜ਼ਡ ਹੈਗਾ ਉਹਨੂੰ ਅਰੈਸਟ ਕਰ ਲਿਆ ਤੇ ਇਹ 'ਚ F I R relevant section ਦੇ ਤਹਿਤ ਦਾ ਰਜਿਸਟਰ ਥਾਣਾ ਨਵਾਂ ਦੇ ਵਿੱਚ ਕਰ ਲਈ ਹੈ। ਨਹੀਂ, ਇਹ ਇਕੱਲਾ ਹੀ ਸੀਗਾ ਰਾਤ, ਇਹ ਇਕੱਲਾ ਹੀ ਸੀਗਾ, ਆਪਣੀ ਗੱਡੀ ਦੇ ਵਿੱਚ ਅ, ਕੈਂਪ ਵਾਲਾ ਸਾਈਡ ਤੋਂ ਆ ਰਿਹਾ ਸੀਗਾ। ਇਹਦੇ ਬਾਰੇ ਅਸੀਂ ਹੁਣ ਡਾਕਟਰ ਤੋਂ ਸਾਰਾ ਇਹਦਾ ਮੈਡੀਕਲ ਜੋ ਹੈਗਾ ਰਿਕਾਰਡ ਉਹ ਹਾਸਲ ਕਰਦੇ ਹਾਂ ਮੈਡੀਕਲ ਕਰਾ ਕੇ।